ਪੰਜਾਬ ਸਰਕਾਰ ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਮੈਂ ਹੁਣ ਬੇਨਤੀ ਕਰਾਂਗਾ ਸਾਡੇ ਦੇ ਮਿੰਟ ਆਪਣੇ ਵਿਚਾਰ ਰੱਖਣ ਸ਼ੀਨਾ ਜੀ।
ਸੋ ਵੀਰ ਜੀ, ਆਪਾਂ ਸਰਕਾਰ ਦੀਆਂ ਨਾ ਠੱਲ ਪਾ ਲਵੇ ਤਾਂ ਆਪਾਂ ਇੱਥੇ ਆਉਣਾ ਅਕਸਰ ਨਹੀਂ ਆਉਣਾ ਪਵੇਗਾ। ਪੰਜਾਬ ਦੇ ਕਿਸਾਨਾਂ ਨੂੰ ਵੀ ਪੈਣੀ ਆ ਨਾ ਤਾਂ ਸੈਂਟਰ ਸਰਕਾਰ ਦਾ ਅਸਰ ਮਸਲਾ ਹੋਈ ਆ। ਸਾਡਾ ਪੰਜਾਬ ਦੀ ਰੀੜ੍ਹ ਦੀ ਹੱਡੀ ਕਿਸਾਨੀ।
ਪੰਜਾਬ ਸਰਕਾਰ ਧੱਕੇਸ਼ਾਹੀ
ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ।
ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media. ਦੋਸਤੋ, ਗੱਲ ਕਰਾਂਗੇ ਅੱਜ ਪੰਜਾਬ ਦੇ ਵਿੱਚ ਜਿਹੜੀ ਕਾਂਗਰਸ ਪਾਰਟੀ ਹੈਗੀ ਆ, ਉਹਨਾਂ ਦੇ ਨੇਤਾਵਾਂ ਵੱਲੋਂ ਜਿਹੜਾ ਧਰਨੇ ਦਿੱਤੇ ਜਾ ਰਹੇ ਨੇ, ਜਿਹੜੇ ਡੀਐਸਪੀ ਹੈਗੇ ਨੇ ਜ਼ਿਲ੍ਹਿਆਂ ਦੇ ਵਿੱਚ ਅਲੱਗ-ਅਲੱਗ ਬਲਾਕਾਂ ਦੇ ਉੱਤੇ ਧਰਨੇ ਦਿੱਤੇ ਜਾ ਰਹੇ ਨੇ। ਭੋਆ ਹਲਕੇ ਦੇ ਜਿਹੜੇ ਬਲਾਕ ਪ੍ਰਧਾਨ ਹੈਗੇ ਸਤੀਸ਼ ਸਰਨਾ ਜੀ ਹੈਗੇ ਨੇ, ਹਰਸ਼ ਸ਼ਰਮਾ ਜੀ ਹੈਗਾ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਵੀ ਜਿਹੜਾ ਡੀਐਸਪੀ ਦਿਹਾਤੀ ਹੈਗੇ ਸੁਖਜਿੰਦਰ ਸਿੰਘ ਜੀ, ਉਹਨਾਂ ਦੇ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਜਾ ਰਿਹਾ। ਤਸਵੀਰਾਂ ਦਿਖਾਵਾਂਗੇ। ਇਸ ਤਸਵੀਰਾਂ ਦੇ ਵਿੱਚ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਜਿਹੜੇ ਆ ਉਹ ਵੀ ਪਹੁੰਚੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਜਿਹੜੇ ਧਰਨੇ ਦਿੱਤੇ ਜਾ ਰਹੇ ਨੇ, ਕਹਿੰਦੇ ਨੇ ਜਿਹੜੀ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਹੈਗੀ ਆ ਵਿਗੜ ਚੁੱਕੀ ਆ, ਪੰਜਾਬ ਵੱਧ ਰਿਹਾ ਜੰਗਲ ਵੱਲ, ਜੰਗਲ ਰਾਜ ਵੱਲ। ਤੁਹਾਨੂੰ ਤਖਤੀਆਂ ਦਿਖਾ ਰਿਹਾ, ਤਖਤੀਆਂ ਹੱਥ 'ਚ ਫੜੀਆਂ, ਪੰਜਾਬ ਸਰਕਾਰ ਮੁਰਦਾਬਾਦ ਦੇ ਨਾਅਰੇ ਲਿਖੇ ਹੋਏ ਨੇ। ਤੇ ਤੇ ਕਹਿੰਦੇ ਨੇ ਵੀ ਕਾਫੀ ਜਿਹੜਾ ਇਹ ਸਰਕਾਰ ਜਦੋਂ ਦੀ ਬਣੀ ਹੈ, ਇਹਦੇ ਵਿੱਚ ਜਿਹੜਾ ਜੰਗਲ ਰਾਜ ਜਿਹੜਾ ਬਣ ਚੁੱਕਿਆ।
ਅੱਜ
ਕਈ ਜਿਹੜੇ ਗੈਂਗਸਟਰ ਪੈਦਾ ਹੋ ਗਏ ਨੇ, ਕਈ ਜਗ੍ਹਾ ਡਕੈਤੀਆਂ ਲਾ ਲਓ, ਕਹਿ ਸਕਦੇ ਲੁੱਟਾਂ ਖੋਹਾਂ ਹੋ ਰਹੀਆਂ। ਇਹਨਾਂ ਲੋਕਾਂ ਨਾਲ ਵੀ ਕਾਂਗਰਸ ਪਾਰਟੀ ਦੇ ਲੀਡਰ ਉਹਨਾਂ ਨਾਲ ਵੀ ਧੱਕੇ ਹੋ ਰਹੇ ਨੇ। ਉਹਨਾਂ ਨੂੰ ਲੈ ਕੇ ਜਿਹੜਾ ਇਹ ਧਰਨਾ ਦਿੱਤਾ ਗਿਆ ਤੇ ਕਹਿੰਦੇ ਨੇ ਮੰਗ ਪੱਤਰ ਵੀ ਜਿਹੜਾ ਸੌਂਪੇ ਜਾਣਾ ਡੀਐਸਪੀ ਨੂੰ। ਇਹਨਾਂ ਨਾਲ ਗੱਲਬਾਤ ਸੁਣਾਵਾਂਗੇ ਕੀਤੀ ਹੋਈ ਕੀ ਕਾਰਨ ਹੈਗਾ, ਕੀ ਰੀਜਨ ਰਿਹਾ ਜਿਹੜਾ ਧਰਨਾ ਦੇਣ ਦਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media. ਡਿਪਟੀ ਦਫ਼ਤਰ ਦੇ ਬਾਹਰ ਕੀ ਕਾਰਨ ਸੀ?
ਦੇਖੋ, ਜਿਹੜਾ ਅੱਜ ਧਰਨਾ ਦਿੱਤਾ ਗਿਆ, ਇਹ ਵੈਸੇ ਸਾਡੇ ਪੰਜਾਬ ਦੇ ਪ੍ਰਧਾਨ ਮੇਰੇ ਛੋਟੇ ਭਰਾ ਸਰਦਾਰ ਰਾਜਾ ਵੜਿੰਗ ਜੀ, ਉਹਨਾਂ ਦੇ ਆਦੇਸ਼ ਦੇ ਅਨੁਸਾਰ ਆਪਾਂ ਅੱਜ ਧਰਨਾ ਜਿਹੜਾ ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਜਿਹੜਾ ਜਿਹੜਾ ਜਿਹਨੂੰ ਡੀਐਸਪੀ ਪੈਂਦਾ, ਇਹ ਬਲਾਕਾਂ ਦਾ ਧਰਨਾ ਦਿੱਤਾ ਗਿਆ। ਸਾਡੇ ਦੋ ਬਲਾਕ ਹੈ, ਦੋਨਾਂ ਬਲਾਕਾਂ ਦੇ ਸਾਡੇ ਪ੍ਰਧਾਨ ਹਰਸ਼ ਜੀ ਔਰ ਸਤੀਸ਼ ਜੀ ਇਹ ਆਏ ਨੇ। ਉਹਨਾਂ ਦੇ ਨਾਲ ਮੇਰਾ ਸਹਿਯੋਗ ਇਹਨਾਂ ਕੋਲ, ਮੇਰੇ ਭਰਾ ਛੋਟੇ ਨੇ, ਇਹਨਾਂ ਨੂੰ ਸਾਰਿਆਂ ਨੂੰ ਇਕੱਠੇ ਕਰਕੇ ਤਾਂ ਅੱਜ ਭੋਆ ਕੌਂਸਟੀਚੁਐਂਸੀ ਦੇ ਸਾਰੇ ਜਿਹੜੇ ਮੇਰੇ ਕਾਂਗਰਸ ਦੇ ਵਰਕਰ ਨੇ ਉਹ ਇਕੱਠੇ ਹੋ ਗਏ। ਅੱਜ ਪੰਜਾਬ ਦੀ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਹੈ ਉਹ ਦੱਸਣ ਵਾਸਤੇ ਅੱਜ ਡਿਪਟੀ ਸਾਹਿਬ ਨੂੰ ਮੰਗ ਪੱਤਰ ਦਿੱਤਾ। ਔਰ ਪੰਜਾਬ ਤੁਸੀਂ ਸਾਰੇ ਜਾਣਦੇ ਹੋ, ਪੰਜਾਬ ਦੇ ਵਿੱਚ ਕੋਈ ਵੀ ਆਦਮੀ, ਚਾਹੇ ਆਪ ਪਾਰਟੀ ਦਾ ਹੈ, ਚਾਹੇ ਕੋਈ ਕਾਂਗਰਸ ਦਾ ਹੈ, ਚਾਹੇ ਬੀਜੇਪੀ ਦਾ, ਚਾਹੇ ਅਕਾਲੀਆਂ ਦਾ, ਤੁਸੀਂ ਰੋਜ਼ ਦੇਖ ਰਹੇ ਹੋ, ਤੁਹਾਡੇ ਇਸ ਚੈਨਲ ਦੇ ਵਿੱਚ ਤੁਸੀਂ ਸਾਰੇ ਖਬਰਾਂ ਭੇਜਦੇ ਹੋ, ਰੋਜ਼ ਕੋਈ ਨਾ ਕੋਈ ਕਿਤੇ ਨਾ ਕਿਤੇ ਗੋਲੀ ਚੱਲ ਰਹੀ ਹੈ। ਔਰ ਇਹ ਤੇ ਇੱਦਾਂ ਹਾਲਾਤ ਕਰ ਦਿੱਤੇ ਹੈ ਪੂਰਾ, ਜਿੱਦਾਂ ਉੱਨੀ ਸੌ ਪਚਾਸੀ ਤੋਂ ਲੈ ਕੇ ਦੋ ਹਜ਼ਾਰ ਤੱਕ ਚੱਲਦਾ ਰਿਹਾ ਸਿਸਟਮ, ਉਹ ਹੀ ਨਾ ਮੁੜ ਕੇ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਆ ਵਿਗਾੜ ਦਿੱਤੀ ਹੈ। ਉਸ ਮੰਗ ਪੱਤਰ ਨੂੰ ਲੈ ਕੇ, ਉਸ ਸਥਿਤੀ ਨੂੰ ਲੈ ਕੇ ਅੱਜ ਪੰਜਾਬ ਪੁਲਿਸ ਨੂੰ ਜਗਾਉਣ ਵਾਸਤੇ ਆਏ ਹਾਂ ਕਿ ਤੁਸੀਂ ਇੱਕ ਬਾਬੇ ਨਾਨਕ ਦੀ ਤੱਕੜੀ ਤੁਹਾਡੇ ਕੋਲ ਹੈ, ਤੁਸੀਂ ਬਾਬੇ ਨਾਨਕ ਦੀ ਤੱਕੜੀ ਜਿਹੜੀ ਆ ਬਰਾਬਰ ਤੋਲੋ। ਔਰ ਮੈਂ ਇਹਨਾਂ ਨੂੰ ਇਹ ਦੱਸਣ ਵਾਸਤੇ ਆਇਆ ਕਿ ਤੁਸੀਂ ਆਪਣੀ ਡਿਊਟੀ ਜਿਹੜੀ ਆ ਇਮਾਨਦਾਰੀ ਨਾਲ ਨਿਭਾਉਣੀ ਚਾਹੀਦੀ ਹੈ। ਖਾਸ ਕਰਕੇ ਤੁਹਾਡੇ ਇਸ ਮਾਧਿਅਮ ਦੇ ਰਾਹੀਂ ਮੈਂ ਮੰਤਰੀ ਸਾਹਿਬ ਨੂੰ ਜਾਂ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਵੀ ਸਹੁੰ ਚੁੱਕੀ ਸੀ ਔਰ ਤੁਹਾਨੂੰ ਬੜੀ ਵੱਡੀ ਉੱਪਰਲੀ ਕੁਰਸੀ ਜਿਹੜੀ ਹੈ, ਪੰਜਾਬ ਦੀ ਸਭ ਤੋਂ ਉੱਚੀ ਕੁਰਸੀ ਸਪੀਕਰ ਸਾਹਿਬ ਦੇ ਕੋਲ ਖੜੋ ਕੇ ਤੁਸੀਂ ਸਹੁੰ ਚੁੱਕੀ ਸੀ ਵੀ ਸੱਚੀ ਤੇ ਸੁੱਚੀ ਆਪਾਂ ਆਪਣੇ ਦੇਸ਼ ਦੀ, ਆਪਣਾ ਸੂਬੇ ਦੀ ਸੇਵਾ ਕਰਾਂਗੇ। ਅੱਜ ਤੁਸੀਂ ਨਾ ਦੇਸ਼ ਦੀ, ਨਾ ਤੁਸੀਂ ਸੂਬੇ ਦੀ ਸੇਵਾ ਕਰ ਰਹੇ ਹੋ। ਕੋਈ ਵੀ ਬੰਦਾ ਆਪਣੇ ਆਪ ਨੂੰ ਇਹ ਨਹੀਂ ਸਮਝ ਰਿਹਾ ਵੀ ਮੈਂ ਸੇਫ ਹਾਂ। ਅੱਜ ਬਹੁਤ ਹਾਲਾਤ ਖਰਾਬ ਹੋ ਗਏ ਆ। ਉਹ ਸਥਿਤੀ ਨੂੰ ਲੈ ਕੇ ਅੱਜ ਸਾਰਿਆਂ ਹੀ ਧਰਨਾ ਦਿੱਤਾ। ਉਹ ਧਰਨੇ ਨੂੰ ਸਾਰਿਆਂ ਨੇ, ਜਿਹੜੇ ਮੇਰੇ ਭਰਾ ਆਏ ਨੇ, ਉਹਨਾਂ ਦਾ ਦਿਲ ਦੀ ਗਹਿਰਾਈਆਂ ਤੋਂ ਮੈਂ ਧੰਨਵਾਦ ਕਰਦਾ ਕਿ ਆਪਾਂ ਸਾਰੇ ਇਕੱਠੇ ਹੋ ਕੇ ਇਹਨੂੰ ਜਿਹੜੀ ਆ ਗੂੰਗੀ ਤੇ ਬਹਿਰੀ ਸਰਕਾਰ ਜਿਹੜੀ ਸੁੱਤੀ ਕੁੰਭਕਰਨ ਦੀ ਨੀਂਦ, ਉਹਨੂੰ ਜਗਾਉਣ ਵਾਸਤੇ ਆਏ ਹਾਂ। ਬਹੁਤ ਬਹੁਤ ਸਾਰੇ ਵਰਕਰਾਂ ਦਾ ਧੰਨਵਾਦ। ਜੈ ਹਿੰਦ।
ਪ੍ਰਧਾਨ ਜੀ,
ਤੁਹਾਨੂੰ ਪਤਾ ਹੀ ਹੈ ਪੰਜਾਬ ਦੇ ਮਾਹੌਲ ਕਿੱਦਾਂ ਦੇ ਆ, ਕਾਨੂੰਨ ਵਿਵਸਥਾ ਕਿੱਦਾਂ ਦੀ ਹੈ। ਅੱਜ ਸਾਨੂੰ ਆਦੇਸ਼ ਹੋਇਆ ਸੀ ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਦਾ ਕਿ ਆਪਣੇ ਬਲਾਕ ਲੈਵਲ 'ਤੇ ਆਪਣੇ ਜਿਹੜੇ ਤੁਹਾਡੇ ਡੀਐਸਪੀ ਰੂਰਲ ਦਾ, ਉਹਨਾਂ ਨੂੰ ਜਿਹੜੇ ਵੀ ਤੁਹਾਡੇ ਆਫੀਸਰ ਪੈਂਦੇ ਆ, ਉਹਨਾਂ ਦੇ ਦਫ਼ਤਰਾਂ ਦੇ ਅੱਗੇ ਜਾ ਕੇ ਤਿੰਨ ਘੰਟੇ ਧਰਨਾ ਦੇਣਾ ਹੈ। ਤੁਹਾਨੂੰ ਪਤਾ ਹੀ ਆ ਪੰਜਾਬ ਦੇ ਹਾਲਾਤ ਕਿੱਦਾਂ ਦੇ ਹੋ ਗਏ ਆ। ਮੇਰੇ ਖਿਆਲ ਕੋਈ ਦਿਨ ਐਸਾ ਨਹੀਂ ਜਾਂਦਾ ਜਦੋਂ ਗੋਲੀਬਾਰੀ ਨਹੀਂ, ਕਿ ਕੋਈ ਦੋ ਕਦੀ ਕਿਸੇ ਦਿਨ ਦੋ ਕਤਲ ਹੋ ਜਾਂਦੇ, ਕਿਸੇ ਦਿਨ ਤਿੰਨ ਹੋ ਜਾਂਦੇ ਆ। ਆ ਪਿਛਲੇ ਮਹੀਨੇ ਦੇ ਸ਼ੁਰੂ ਸ਼ੁਰੂਆਤ 'ਚ ਹੀ ਫਿਰੋਜ਼ਪੁਰ 'ਚ ਤਿੰਨ ਨੌਜਵਾਨ ਮਾਰੇ ਗਏ ਸੀ, ਮੇਰੇ ਖਿਆਲ ਪੰਜਾਹ ਰਾਉਂਡ ਗੋਲੀਆਂ ਚੱਲੀਆਂ। ਤੋ ਇਸੇ ਗੱਲਾਂ ਨੂੰ ਧਿਆਨ 'ਚ ਲਿਆਂਦੇ ਹੋਏ ਅਸੀਂ ਪੰਜਾਬ ਸਰਕਾਰ ਜਿਹੜੇ ਕੁੰਭਕਰਨ ਦੀ ਨੀਂਦ, ਸਾਡੇ ਹੋਮ ਮਿਨਿਸਟਰ, ਸਾਡੇ ਜਿਹੜੇ ਮੁੱਖ ਮੰਤਰੀ ਆ ਪੰਜਾਬ ਭਗਵੰਤ ਮਾਨ ਜੀ, ਉਹ ਹੋਮ ਮਿਨਿਸਟਰ ਆ, ਉਹਨਾਂ ਨੂੰ ਅਸੀਂ ਜਗਾਉਣਾ ਚਾਹੁੰਦੇ ਹਾਂ। ਡੀ ਜੀ ਪੀ ਪੰਜਾਬ ਸਾਹਿਬ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਪੰਜਾਬ 'ਚ ਤਾਂ ਇੱਦਾਂ ਦਾ ਮਾਹੌਲ ਹੋ ਗਿਆ। ਪਰਸੋਂ ਮੈਂ ਟੀ ਵੀ 'ਚ ਦੇਖ ਰਿਹਾ ਸੀ, ਇੱਕ ਲੇਡੀਜ਼ ਆਪਣੇ ਘਰ ਪਹੁੰਚ ਗਈ ਐਕਟਿਵਾ 'ਤੇ, ਉਹਦੀਆਂ ਪਿੱਛੋਂ ਵਾਲੀਆਂ ਖਿੱਚੀਆਂ ਗਈਆਂ, ਸ਼ਰੇਆਮ ਗੁੰਡਾਗਰਦੀ ਹੋ ਰਹੀ ਹੈ, ਕੋਈ ਇਹਦੇ 'ਤੇ ਨਕੇਲ ਨਹੀਂ ਹੈ। ਅਸੀਂ ਪੰਜਾਬ ਸਰਕਾਰ ਨੂੰ ਜਗਾਉਣਾ ਚਾਹੁੰਦੇ ਹਾਂ ਕਿ ਆਪਣੀ ਜਾਂ ਤਾਂ ਕਾਨੂੰਨ ਵਿਵਸਥਾ ਸੁਧਾਰੋ ਅਤੇ ਜਾਂ ਰਿਜ਼ਾਈਨ ਕਰੋ।
ਪ੍ਰਧਾਨ ਜੀ, ਇਹੋ ਜਿਹੀ ਕਿਹੜੀ ਨੌਬਤ ਆ ਗਈ ਜਿਹੜਾ ਅੱਜ ਤੁਹਾਨੂੰ ਧਰਨਾ ਦੇਣਾ ਪਿਆ ਡੀਐਸਪੀ ਦਫ਼ਤਰ ਦੇ ਬਾਹਰ?
ਵੈਸੇ ਤਾਂ ਸਾਰੀ ਸਾਰਾ ਜਿਹੜਾ ਪੰਜਾਬ ਆ ਉਸ ਗੱਲ ਤੋਂ ਜਾਣੂ ਹੀ ਆ, ਪਰ ਸਾਡੀ ਜਿਹੜੀ ਰਹਿਨੁਮਾਈ ਕਰ ਰਹੇ ਨੇ ਰਾਜਾ ਵੜਿੰਗ ਜੀ, ਉਹਨਾਂ ਦੇ ਆਦੇਸ਼ ਦੇ ਅਨੁਸਾਰ, ਔਰ ਇਹ ਲੱਗ ਹੀ ਰਿਹਾ ਸਾਰਿਆਂ ਨੂੰ ਲੱਗ ਰਿਹਾ ਰਾਜਾ ਜੀ ਨੇ ਤੇ ਸਿਰਫ ਇੱਕ ਸਾਡੀ ਨੁਮਾਇੰਦਗੀ ਕਰ ਰਹੇ ਨੇ। ਔਰ ਉਹਨਾਂ ਦਾ ਆਦੇਸ਼ ਸੀਗਾ ਕਿ ਸਾਰਾ ਜਿਹੜਾ ਤੁਹਾਡਾ ਭੋਆ ਵਿਧਾਨ ਸਭਾ ਜਿਹੜਾ ਖੇਤਰ ਹੈ, ਉਹਦੇ ਸਾਰੇ ਦੇ ਸਾਰੇ ਵਰਕਰ ਔਰ ਲੋਕ ਆ ਕੇ ਪੰਜਾਬ ਪੁਲਿਸ ਜਿਹੜੀ ਹੈ, ਜਿਹੜਾ ਧੱਕਾ ਹੋ ਰਿਹਾ ਲੋਕਾਂ ਦੇ ਨਾਲ ਔਰ ਜਿਹੜੀ ਕਾਨੂੰਨ ਵਿਵਸਥਾ ਜਿਹੜੀ ਬਿਲਕੁਲ ਵਿਗੜ ਚੁੱਕੀ ਹੈ ਪੰਜਾਬ ਦੀ, ਬਹੁਤ ਬੁਰਾ ਹਾਲ ਆ। ਥਾਣਿਆਂ ਦੇ ਵਿੱਚ, ਰੋਡ ਦੇ ਉੱਤੇ ਸਨੈਚਰ ਜਿਹੜੇ ਨੇ ਚੇਨਾਂ ਖਿੱਚ ਰਹੇ ਨੇ, ਬਾਲੀਆਂ ਖਿੱਚ ਰਹੇ, ਮਾਰ ਰਹੇ, ਚਾਕੂ, ਛੁਰਾ ਔਰ ਗੋਲੀਆਂ ਚੱਲ ਰਹੀਆਂ ਨੇ ਸਾਰੇ ਪਾਸੇ। ਇੱਕ ਵਾਰੀ ਫਿਰ ਪੰਜਾਬ ਦਾ ਜਿਹੜਾ ਮਾਹੌਲ ਆ, ਉਹ ਪੁਰਾਣੇ ਦਿਨ ਜਿਹੜੇ ਯਾਦ ਕਰਾ ਰਿਹਾ ਅੱਜ ਤੋਂ ਬਹੁਤ ਪਹਿਲਾਂ। ਸੋ ਹੁਣ ਜਿਹੜੀ ਹੈ ਕਾਂਗਰਸ ਪਾਰਟੀ ਜਿਹੜੀ ਹੈਗੀ ਹੈ, ਬਿਲਕੁਲ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰੇਗੀ ਔਰ ਅਗਰ ਨਹੀਂ ਇਹਨਾਂ ਕੋਲੋਂ ਕੰਟਰੋਲ ਹੁੰਦਾ ਤੇ ਅਗਲਾ ਜਿਹੜਾ ਆਦੇਸ਼ ਆ, ਉਹ ਇਹ ਹੈ ਕਿ ਆਪਾਂ ਰੋਡਾਂ ਦੇ ਉੱਤੇ ਆਵਾਂਗੇ ਔਰ ਸਰਕਾਰ ਨੂੰ ਇਹ ਦਬਾਅ ਪਾਵਾਂਗੇ ਕਿ ਰਿਜ਼ਾਈਨ ਕਰੋ ਜਾਂ ਫਿਰ ਇਹ ਜਿਹੜੀ ਵਿਵਸਥਾ ਠੀਕ ਕਰੋ। ਔਰ ਬਹੁਤ ਜਲਦੀ ਜਿਹੜੀ ਇਹ ਸਰਕਾਰ ਜਿਹੜੀ ਇਹ ਜਾਣ ਵਾਲੀ ਹੈ, ਤੁਹਾਨੂੰ ਪਤਾ ਹੀ ਹੈ ਸਾਲ ਡੇਢ ਸਾਲ ਦਾ ਜਿਹੜਾ ਸਮਾਂ ਬਾਕੀ ਰਹਿ ਗਿਆ। ਇਹ ਠੀਕ ਕਰਨ, ਨਹੀਂ ਕਰਨਗੇ ਤੇ ਫਿਰ ਜਿਹੜੀ ਪਬਲਿਕ ਹੈ ਔਰ ਕਾਂਗਰਸ ਪਾਰਟੀ ਦੇ ਜਿਹੜੇ ਵਰਕਰ ਔਰ ਲੀਡਰ ਨੇ, ਉਹ ਠੀਕ ਕਰਨਗੇ। ਬਹੁਤ ਬਹੁਤ ਧੰਨਵਾਦ, ਜਿੰਨੇ ਵੀ ਵਰਕਰ ਸਾਰੇ ਆਏ ਨੇ, ਇੱਕ ਵਾਰ ਫਿਰ ਤੋਂ ਸਭ ਦਾ ਬਹੁਤ ਬਹੁਤ ਧੰਨਵਾਦ।